ਪੰਜਾਬ ਅੰਦਰ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਪੈ ਰਹੇ ਭਾਰੀ ਮੀਂਹ ਦੇ ਕਾਰਨ ਪੰਜਾਬ ਅੰਦਰ ਹੜ੍ਹਾਂ ਵਰਗੇ ਹਾਲਾਤ ਪੈਦਾ ਹੋ ਗਏ ਹਨ। ਹਜ਼ਾਰਾਂ ਏਕੜ ਫਸਲਾਂ ਪਾਣੀ ਵਿੱਚ ਡੁੱਬ ਚੁੱਕੀਆਂ ਹਨ ਅਤੇ ਲੋਕਾਂ ਨੂੰ ਆਪੋ ਆਪਣੇ ਘਰਾਂ ਨੂੰ ਛੱਡ ਕੇ ਹੋਰਨਾਂ ਸੁਰੱਖਿਅਤ ਥਾਵਾਂ 'ਤੇ ਸ਼ਰਨ ਲੈਣੀ ਪੈ ਰਹੀ ਹੈ। ਇਸ ਦੇ ਨਾਲ ਹੀ ਅਨੇਕਾਂ ਤਰ੍ਹਾਂ ਦੇ ਨੁਕਸਾਨ ਹੋ ਜਾਣ ਦੀਆਂ ਖਬਰਾਂ ਵੀ ਸਾਹਮਣੇ ਆ ਰਹੀਆਂ ਹਨ। ਫਿਲੌਰ ਦੇ ਪਿੰਡ ਭੈਣੀ ਵਿਖੇ ਭਾਰੀ ਬਰਸਾਤ ਦੇ ਕਾਰਨ ਇੱਕ ਗਰੀਬ ਪਰਿਵਾਰ ਦਾ ਮਕਾਨ ਢਹਿ ਢੇਰੀ ਹੋ ਗਿਆ, ਜਿਸ ਵਿੱਚ ਜਾਨੀ ਨੁਕਸਾਨ ਤੋਂ ਤਾਂ ਬਚਾ ਰਿਹਾ, ਪਰ ਪਰਿਵਾਰ ਦਾ ਭਾਰੀ ਮਾਲੀ ਨੁਕਸਾਨ ਹੋਇਆ ਹੈ। ਲੋਕ ਇਨਸਾਫ ਮੰਚ ਦੀ ਟੀਮ ਵੱਲੋਂ ਪੀੜਤ ਪਰਿਵਾਰ ਨਾਲ ਮੁਲਾਕਾਤ ਕੀਤੀ ਅਤੇ ਜਾਣਕਾਰੀ ਹਾਸਲ ਕੀਤੀ ਗਈ ਅਤੇ ਪੀੜਤ ਪਰਿਵਾਰ ਲਈ ਯੋਗ ਮੁਆਵਜ਼ੇ ਦੀ ਮੰਗ ਕੀਤੀ ਗਈ। ਇਸ ਮੌਕੇ ਤੇ ਪੀੜਤ ਪਰਿਵਾਰ ਦੇ ਮੈਂਬਰ ਰਾਮ ਪਿਆਰੀ ਅਤੇ ਅਮੀ ਚੰਦ ਨੇ ਆਪਣਾ ਦੁੱਖੜਾ ਸਰਕਾਰ ਅੱਗੇ ਰੱਖਿਆ ਤੇ ਮਕਾਨ ਦੁਬਾਰਾ ਬਣਾਉਣ ਲਈ ਸਰਕਾਰੀ ਸਹਾਇਤਾ ਦੀ ਗੁਹਾਰ ਲਗਾਈ। ਇਸ ਮੌਕੇ ਤੇ ਲੋਕ ਇਨਸਾਫ ਮੰਚ ਦੇ ਆਗੂਆਂ ਵੱਲੋਂ ਭਰੋਸਾ ਦਿਵਾਇਆ ਗਿਆ ਕਿ ਪਰਿਵਾਰ ਨੂੰ ਬਣਦਾ ਮੁਆਵਜ਼ਾ ਦਿਵਾਉਣ ਲਈ ਉਹ ਜਲਦੀ ਹੀ ਪੀੜਤ ਪਰਿਵਾਰ ਨੂੰ ਲੈ ਕੇ ਸਥਾਨਕ ਪ੍ਰਸ਼ਾਸਨ ਨੂੰ ਮਿਲਣਗੇ। ਇਸ ਮੌਕੇ ਤੇ ਲੋਕ ਇਨਸਾਫ ਮੰਚ ਦੇ ਪ੍ਰਧਾਨ ਜਰਨੈਲ ਫਿਲੌਰ, ਪੁਰਸ਼ੋਤਮ ਫਿਲੌਰ, ਮਾਸਟਰ ਹੰਸਰਾਜ, ਸਰਬਜੀਤ ਸਾਬੀ, ਸਰਪੰਚ ਰਾਮਗੜ੍ਹ, ਡਾਕਟਰ ਸੰਦੀਪ ਕੁਮਾਰ, ਅਮਰਜੀਤ ਲਾਡੀ ਮੈਸਮਪੁਰ, ਰਾਜਵਿੰਦਰ ਸਿੰਘ ਮੁਠੱਡਾ ਕਲਾਂ, ਹਨੀ ਸੰਤੋਖਪੁਰਾ, ਰਾਮਜੀ ਦਾਸ ਗੰਨਾ ਪਿੰਡ, ਸੋਮਦਾਸ ਸ਼ੇਖੂਪੁਰ, ਰਵੀ ਦਲੇਰ, ਸੁਨੀਲ ਗੰਨਾ ਪਿੰਡ, ਡਾਕਟਰ ਅਸ਼ੋਕ ਕੁਮਾਰ, ਸਰੂਪ ਕਲੇਰ, ਵਿਜੇ ਬੰਗੜ, ਮੱਘਰ ਜਗਤਪੁਰ, ਬਨਵਾਰੀ, ਲੈਂਬਰ ਸਿੰਘ ਭੈਣੀ, ਪਰਮਜੀਤ ਪੁੱਟੋ ਪੰਚ, ਰਮਨਦੀਪ ਭੈਣੀ, ਸੰਤੋਸ਼, ਪਰਮਜੀਤ ਪੰਮਾ, ਹਰਮਨ ਭੈਣੀ ਤੇ ਧਰਮਪਾਲ ਆਦਿ ਹਾਜ਼ਰ ਸਨ।
ਹਾਂਜੀ ਬੀਬੀ, ਕੀ ਨਾਮ ਤੁਹਾਡਾ?
ਹਾਂਜੀ, ਰਾਮ ਪਿਆਰੀ ਜੀ।
ਅੱਛਾ, ਕੀ ਨਾਮ ਘਰ ਵਾਲੇ ਦਾ ਕੀ ਨਾਮ ਆ?
ਅਮੀ ਚੰਦ।
ਅੱਛਾ, ਕੀ ਹੋਇਆ ਅੱਜ?
ਉਹ ਹਾਂਜੀ, ਘਰ ਡਿੱਗ ਗਿਆ।
ਕਿਹੜਾ ਪਿੰਡ ਆਪਣਾ?
ਪੈਣੀ।
ਤੇ ਕੀ ਮੰਗ ਕਰਦੇ ਹੁਣ ਸਰਕਾਰ ਕੋਲੋਂ?
ਮੰਗ ਇਹੀ ਕਰਦੇ ਸਰਕਾਰ ਤੋਂ ਵੀ ਸਾਡਾ ਮਕਾਨ ਬਣ ਜਾਵੇ, ਸਾਡੀ ਝੁੱਗੀ ਬਣ ਜਾਵੇ। ਇਹ ਮੰਗ ਕਰਦੇ ਅਸੀਂ ਗਰੀਬ ਹੈਗੇ, ਮਿਹਨਤੀ ਬੰਦੇ ਆ, ਅਸੀਂ ਦਿਹਾੜੀ ਮਜ਼ਦੂਰੀ ਕਰਦੇ ਹਾਂ।
ਹੂੰ ਹੂੰ ਤੇ ਜਿਹੜੇ ਪਹਿਲਾਂ ਪੇਪਰ ਪੂਪਰ ਭਰੇ ਆ, ਉਹਨਾਂ ਦਾ ਕੁਝ ਨਹੀਂ ਮਿਲਿਆ ਹਜੇ?
ਕੁਛ ਨਹੀਂ ਮਿਲਿਆ ਹੈਗਾ।
ਹੂੰ
ਹਾਂਜੀ।
ਪੰਜ ਸਾਲ ਹੋ ਗਏ ਭਾਜੀ ਪੇਪਰਾਂ ਭਰੇ ਨੂੰ।
ਹੂੰ
ਪੰਜ ਸਾਲ ਹੋ ਗਏ ਵੀ ਭਰ ਭਰ ਦਿੰਦੇ ਆ, ਮਿਲਦਾ ਹੈ ਨਹੀਂ ਕੋਈ।
ਹੂੰ
ਇੱਦਾਂ ਹੀ ਕਹੀ ਜਾਂਦੇ ਵੀ ਮਿਲ ਜੂਗਾ, ਮਿਲ ਜੂਗਾ, ਮਿਲਿਆ ਨਹੀਂ।
ਹੁਣ ਰਾਤੀ ਜੇ ਨਾ ਨਾ ਸਾਨੂੰ ਨਿਆਣੇ ਲੈਣ ਆਉਂਦੇ ਤੇ ਥੱਲੇ ਹੀ ਹੋ ਜਾਣਾ ਸੀਗਾ।
ਅੱਛਾ, ਤੁਸੀਂ ਅੰਦਰ ਪਏ ਸੀ ਜਦੋਂ ਮਕਾਨ ਡਿੱਗਿਆ?
ਹਾਂ, ਅੰਦਰ ਸੀ ਅਸੀਂ।
ਅੰਦਰ ਪਏ ਸੀ, ਹਾਂਜੀ, ਕੱਲ੍ਹ ਅੰਦਰ ਪਏ ਸੀ।
ਆਹੋ, ਮੈਂ ਆ ਫਿਰ ਹਾਕ ਮਾਰੀ, ਮੈਂ ਕਿਹਾ ਸਾਡਾ ਮਕਾਨ ਡਿੱਗਣ ਲੱਗਿਆ ਸਾਡਾ।
ਹੂੰ
ਹਾਂ
ਹੁਣ ਤੁਸੀਂ ਦੇਖਦੇ ਹੋ, ਉੱਦਾਂ ਹੀ ਡਿੱਗੀ ਜਾਂਦਾ ਮਕਾਨ ਜੀ।
ਹਾਂ, ਡਿੱਗੀ ਜਾਂਦਾ ਸੀ, ਫਿਰ ਅਸੀਂ ਰੌਲਾ ਪਾਇਆ ਵਾ।
ਹੂੰ ਹੂੰ।
ਅਸੀਂ ਆਏ ਜੀ ਅੱਜ ਪਿੰਡ ਭੈਣੀ ਦੇ ਵਿੱਚ, ਜਿਹੜਾ ਹਲਕਾ ਫਿਲੌਰ ਦੇ ਵਿੱਚ ਪੈਂਦਾ। ਇਹ ਅਮੀ ਚੰਦ ਦਾ ਘਰ ਆ ਤੇ ਬੀਬੀ ਰਾਮ ਪਿਆਰੀ ਸਾਡੇ ਨਾਲ ਖੜੀ ਆ, ਉਹਨਾਂ ਦੇ ਬੱਚੇ ਖੜੇ ਆ ਤੇ ਪਰਿਵਾਰ ਉਹਨਾਂ ਦਾ ਖੜਾ। ਉਹਨਾਂ ਦਾ ਜਿਹੜਾ ਮਕਾਨ ਆ, ਜਿੱਥੇ ਰਹਿ ਰਹੇ ਸੀ ਇਹ, ਉਹ ਢਹਿ ਢੇਰੀ ਹੋ ਗਿਆ, ਇਹ ਘਰੋਂ ਬੇਘਰ ਹੋ ਗਏ ਆ। ਆ ਜਿਹੜਾ ਲਗਾਤਾਰ ਮੀਂਹ ਪੈ ਰਿਹਾ ਤਿੰਨ ਚਾਰ ਦਿਨ, ਉਹਦੇ ਨਾਲ ਉਹਦੇ ਕਾਰਨ ਹੀ ਜਿਹੜਾ ਇਹ ਮਕਾਨ ਇਹਨਾਂ ਦਾ ਢਹਿ ਗਿਆ ਤੇ ਸਮਾਨ ਵੀ ਵਿੱਚ ਦੱਬਿਆ ਗਿਆ। ਤੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਿਹੜਾ ਤੇ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਇਹਨਾਂ ਦਾ ਮਕਾਨ ਬਣਾ ਕੇ ਦਿੱਤਾ ਜਾਵੇ। ਗਰੀਬ ਪਰਿਵਾਰ ਆ ਬਹੁਤ ਜ਼ਿਆਦੇ ਤੇ ਕਾਫੀ ਲੰਮੇ ਸਮੇਂ ਤੋਂ ਇਹ ਭੈਣੀ ਦੇ ਵਿੱਚ ਰਹਿ ਰਹੇ ਆ, ਲਗਭਗ ਚਾਲੀ ਪੰਤਾਲੀ ਸਾਲ ਤੋਂ ਭੈਣੀ ਦੇ ਵਸਨੀਕ ਆ। ਅਸੀਂ ਸਰਕਾਰ ਤੋਂ ਪੁਰਜ਼ੋਰ ਅ, ਅਪੀਲ ਕਰਦੇ ਹਾਂ ਵੀ ਇਹਨਾਂ ਨੂੰ ਜਲਦੀ ਤੋਂ ਜਲਦੀ ਮੁਆਵਜ਼ਾ ਦਿੱਤਾ ਜਾਵੇ ਤੇ ਜਿਹੜਾ ਮਕਾਨ ਢਹਿਆ ਆ ਉਹ ਬਣਾ ਕੇ ਦਿੱਤਾ ਜਾਵੇ। ਤੇ ਲੋਕ ਇਨਸਾਫ ਮੰਚ ਵੱਲੋਂ ਅਸੀਂ ਅੱਜ ਦੇਖਣ ਆਏ ਸੀਗੇ। ਹਾਲਾਤ ਜਿਹੜੇ ਆ ਘਰ ਦੇ ਬਹੁਤ ਮਾੜੇ ਆ, ਪਰਿਵਾਰ ਦੇ ਵੀ ਹਾਲਾਤ ਬਹੁਤ ਮਾੜੇ ਆ। ਜਿਹੜਾ ਇਹਨਾਂ ਦਾ ਘਰ ਵਾਲਾ ਅਮੀ ਚੰਦ ਜੀ, ਉਹ ਅ, ਬੈੱਡ ਤੇ ਆ ਤੇ ਉਹ ਵੀ ਜ਼ਿਆਦਾ ਬਿਮਾਰ ਆ। ਅਸੀਂ ਚਾਹੁੰਦੇ ਆ ਵੀ ਮੰਨ ਲਓ ਇਹਨਾਂ ਦਾ ਜਿਹੜਾ ਰਹਿਣ ਬਸੇਰਾ ਉਹ ਬਣਾ ਕੇ ਦਿੱਤਾ ਜਾਵੇ।